ਯਾਰੋ, ਬੇਜ਼ੁਬਾਨਾਂ ਨੂੰ ਲੋਕ ਅਕਸਰ ਹੀ ਮਾਰਦੇ ਆ, ਕੁੱਟਦੇ ਆ। ਦੁਨੀਆ ਤੇ ਕੁਝ ਲੋਕ ਚੰਗੇ ਵੀ ਆ ਜਿਹੜੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ, ਪਰ ਬਹੁਤ ਹੀ ਨਿਰਦਈ ਲੋਕ ਵੀ ਇਸ ਦੁਨੀਆ ਤੇ ਆ, ਜਿਵੇਂ ਕਿ ਚਾਈਨਾ ਕੰਟਰੀ 'ਚ, ਜੋ ਇਹਨਾਂ ਨੂੰ ਜਿਉਂਦਿਆਂ ਨੂੰ ਅੱਗ 'ਚ ਸੁੱਟ ਕੇ ਖਾ ਜਾਂਦੇ। ਅੱਜ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਨ ਜਾ ਰਹੇ ਹਾਂ ਜੋ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਬੇਬੇ ਬੈਠੀ ਹੋਈ ਹੈ ਜਿਸ ਨੇ ਇੱਕ ਕੁੱਤਾ ਘਰੇ ਰੱਖਿਆ ਹੋਇਆ ਹੈ। ਇਹ ਬੇਬੇ ਕੁਝ ਗਾਉਂਦੀ ਪਈ ਏ ਤੇ ਪੂਰਾ ਹੀ ਉਸ ਤਾਲ ਤੇ ਇਹ ਕੁੱਤਾ ਨੱਚਦਾ ਪਿਆ ਏ। ਯਾਰੋ, ਇਸ ਵੀਡੀਓ ਨੂੰ ਦੇਖ ਕੇ ਦਿਲ ਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਏ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਪਾਪം തിന്നാൻ തപ്പുകൊട്ടെ തപ്പുകൊട്ടുണ്ണി തപ്പുകൊട്ടെ, പാപ്പം തിന്നാൻ തപ്പുകൊട്ടെ തപ്പുകൊട്ടുണ്ണി തപ്പുകൊട്ടെ, പാപ്പം തിന്നാൻ തപ്പുകൊട്ടെ തപ്പുകൊട്ടുണ്ണി തപ്പുകൊട്ടെ, പാപ്പം തിന്നാൻ തപ്പുകൊട്ടെ തപ്പുകൊട്ടുണ്ണി തപ്പുകൊട്ടെ.
ਹਾਂਜੀ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਥੱਲੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।